ਆਹ ਵਾਲਾ murga ਨਾ ਆਪਾਂ ਨੇ ਉੱਧਰ ਛੱਡ ਦੇਣਾ ਬਾਹਰ। ਚਿੱਟੀ murgi ਨੇ ਵੀ ਆਂਡਾ ਦੇ ਦਿੱਤਾ, ਆ ਚੱਕ ਲੈਂਦੇ ਆਪਾਂ। ਇੱਕ ਤਾਂ ਦੇ ਆਹ ਗੱਬੇ ਛੋਟਾ, ਇਹ ਵੀ ਬਾਹਰ ਆ ਰਿਹਾ, ਇਹ ਆਪਾਂ ਨੇ ਅੰਦਰ ਰੱਖਣਾ, ਆਹ ਬੜੇ ਕਰਨੇ ਆ ਬਾਹਰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ ਜੀ? ਤੇ ਦੋਸਤੋ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਜ਼ਰੂਰ ਦੱਬਦੇ ਕਰੋ ਜੀ। ਕਈ ਵੀਰਾਂ ਦੇ ਫੋਨ ਵੀ ਆਪਾਂ ਨੂੰ ਆਉਣੇ ਆ ਵੀ ਬੱਚੇ ਚਾਹੀਦੇ ਆ। ਬੱਚਿਆਂ ਦਾ ਸੀਜ਼ਨ ਬਾਈ ਚਲੇ ਗਿਆ, ਬੱਚਿਆਂ ਦਾ ਸੀਜ਼ਨ ਹੁੰਦਾ ਫਰਵਰੀ ਤੋਂ ਜੁਲਾਈ ਤੱਕ, ਉਦੋਂ ਬੱਚੇ ਮਿਲਣਗੇ। ਕਮੈਂਟ ਵੀ ਆਪਾਂ ਨੂੰ ਆ ਰਹੇ ਆ YouTube ਤੇ ਵੀ ਆਰ ਈ ਆਰ ਤੇ ਬਲੈਕ ਆਸਟਰਲੋਪ ਦੇ ਬੱਚੇ ਚਾਹੀਦੇ ਆ। ਅੱਜ ਬਾਈ ਟਰਕੀਆਂ ਦੇ ਜਿਹੜੇ ਬੜੇ ਬੱਚੇ ਆ ਉਹਨਾਂ ਨੂੰ ਆਪਾਂ ਬਾਹਰ ਛੱਡਾਂਗੇ, ਤਾਂ ਹੀ ਉਹਨਾਂ ਨੂੰ ਹੌਲੀ ਹੌਲੀ ਬਾਹਰ ਘੁੰਮਣ ਦੀ ਆਦਤ ਪਊਗੀ। ਉਸ ਤੋਂ ਬਾਅਦ ਜਿਹੜਾ ਬੈਂਟਮ ਦਾ murga ਲਿਆਂਦਾ ਉਹਨੂੰ ਅੱਜ ਆਪਾਂ ਉਹਨੂੰ ਵੀ ਮੁਰਗੀਆਂ ਪਰ ਛੱਡਾਂਗੇ। ਲੈ ਪਹਿਲਾਂ ਹੁਣ ਆਪਾਂ ਟਰਕੀਆਂ ਦੇ ਬੱਚੇ ਛੱਡ ਕੇ ਦੇਖਦੇ ਆਂ। ਆਹ ਦੇਖੋ, ਆ ਜਾਓ ਬਾਹਰ ਤੋਂ, ਆ ਜਾਓ ਬਾਹਰ, ਨਾ ਕੁਛ ਕਹੇ ਇਹਨਾਂ ਨੂੰ। ਆ ਗਿਆ, ਚੱਲ ਚੱਲ, ਇਹ ਨਾ ਮਾਰੇ, ਹੋਰ ਤਾਂ ਕੋਈ ਉਹ ਨਹੀਂ ਹੈਗਾ। ਪੰਜ ਛੇ ਬੱਚੇ ਹੈਗੇ ਆ, ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਆਦਤ ਪੈ ਜੂਗੀ ਬਾਹਰ। ਤੂੰ ਇੱਧਰ ਆ ਜਾ, ਆ ਦੇਖ, ਚੱਲ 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 ਉੱਧਰ ਉੱਧਰ ਜਾ, ਆਇਓ। ਇਹ ਮਤਲਬ ਦੀ ਮਾਰੂਗਾ ਉਹਨਾਂ ਨੂੰ। ਆ ਜਾਓ ਆ ਜਾਓ ਆ ਜਾਓ। ਕਿਉਂਕਿ ਜਾਨਵਰ ਨੂੰ ਨਾ ਪਹਿਲਾਂ ਤੇ ਆਦਤ ਬਣਾਉਣੀ ਪੈਂਦੀ ਹੈ ਬਾਹਰ ਘੁੰਮਣ ਦੀ। ਜੇ ਆਪਾਂ ਬੜੇ ਹੋਏ ਤੇ ਛੱਡਾਂਗੇ ਫੇਰ ਜਾਨਵਰ ਡਰ ਜਾਂਦਾ ਬਾਹਰ ਆ ਕੇ, ਤਾਂ ਘੁੰਮਦਾ ਫਿਰਦਾ ਨਹੀਂ ਹੈਗਾ। ਚੱਲ ਵੀ ਆ ਜਾ, ਆ ਜਾ ਆ ਜਾ, ਆ ਜਾ। ਉਹ ਲੰਘ ਗਿਆ ਉਹ ਤਾਂ। ਆ ਜਾਓ ਆ ਜਾਓ ਬਾਹਰ ਨੂੰ ਆ ਜਾਓ। ਜਿਹੜੇ ਇਹ ਬੜੇ ਆ ਨਾ, ਇਹਨਾਂ ਨੂੰ ਮੈਂ ਦੂਜੇ ਪਾਸੇ ਹੀ ਕਰ ਦੇਣਾ, ਇਹ ਅਲੱਗ ਕਰ ਦੇਣੇ, ਫਿਰ ਉੱਧਰ ਦੀ ਬਾਹਰ ਨਿਕਲ ਜੇ ਕਰਨਗੇ। ਫਿਰ ਛੋਟੇ ਜਿਹੜੇ ਹੈਗੇ ਆ ਨਾ, ਪੰਜ ਸੱਤ ਛੋਟੇ ਵੀ ਹੈਗੇ ਆ, ਉਹ ਨਹੀਂ ਫਿਰ ਬਾਹਰ ਆਣਗੇ। ਚਲੋ ਆ ਜਾਓ ਆ ਜਾਓ ਆ ਜਾਓ। ਇਸ ਤੋਂ ਬਾਅਦ ਫਿਰ ਆਪਾਂ ਬੈਂਟੋ ਦਾ murga ਛੱਡ ਦਿੰਦੇ, ਜਿਹੜਾ ਪਹਿਲਾ murga ਉਹਨੂੰ ਕੱਢ ਦਿੰਦੇ ਆ ਬਾਹਰ। ਆ ਜਾਓ ਆ ਜਾਓ। ਹੂੰ ਹੂੰ ਚੱਲ ਚੱਲ ਚੱਲ, ਇੱਕ ਤਾਂ ਆ ਗਿਆ ਬਾਹਰ। ਚਲੋ ਚਲੋ ਚਲੋ, ਆ ਜਾਓ ਆ ਜਾਓ ਆ ਜਾਓ ਆ ਜਾਓ। ਚਲੋ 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 ਚਲੋ।
ਇੱਕ ਤਾਂ ਆਹ ਗੱਬੇ ਛੋਟਾ, ਇਹ ਵੀ ਬਾਹਰ ਆ ਰਿਹਾ, ਇਹ ਆਪਾਂ ਨੇ ਅੰਦਰ ਰੱਖਣਾ, ਆਹ ਬੜੇ ਕਰਨੇ ਬਾਹਰ। ਆ ਆ ਗਿਆ ਫੇਰ ਉਧਰ ਤੇ। ਮੈਨੂੰ ਆ ਵੀ ਆਹ ਆ ਜਾਵੇ ਜਿਹੜੇ ਤਿੰਨ ਕੁ ਫਿਰਦੇ ਆ, ਇੱਕ ਉਹ ਫਿਰਦੀ ਆ ਫੀਮੇਲ, ਇੱਕ ਇਹ ਘੁੰਮ ਰਿਹਾ। ਆਜੋ ਆਜੋ ਆਜੋ, ਚਲੋ ਚਲੋ। ਲੈ ਵੀ ਮਲਾ ਦੀ ਮਾਰੂਗਾ ਇਹਨੂੰ। ਚੱਲ ਚੱਲ ਪਿੱਛੇ ਚੱਲ ਪਿੱਛੇ, ਇਹੀ ਨਹੀਂ ਨਿਕਲਣ ਦਿੰਦਾ ਇਹਨਾਂ ਨੂੰ। ਇੱਕ ਵਾਰ ਤਾਂ ਲੜਾਈ ਹੋਣੀ ਹੋਣੀ ਜ਼ਰੂਰ। ਲਾ ਖੜ ਗਿਆ ਆ ਕੇ। ਅੰਦਰ ਹੀ ਚਲੇ ਗਿਆ ਹੁਣ ਤਾਂ। ਆ ਜਾ ਆ ਜਾ ਇੱਧਰ ਆ ਜਾ। ਲੈ ਦੇਖ ਲੈ ਫਿਰ। ਦੋ ਚਾਰ ਦਿਨ ਤਾਂ ਬਈ ਹਾਲੇ ਲੜਾਈ ਹੋਣੀ ਹੋਈ ਇਹਨਾਂ ਦੀ। ਆ ਦੇ ਆ ਦੇ ਆਪਣਾ ਪੂਰਾ ਰੋਹ ਚੜਾਉਂਦਾ ਨਾ, ਪਰ ਦੇਖ ਲੈ, ਦੇਖ ਤਾਂ ਸਹੀ। ਲੈ ਲੈ ਲੈ, ਆਇਆ ਤੂੰ ਬਾਹਰ ਆ ਜਾ, ਬਾਹਰ ਨੂੰ ਆ ਜਾ, ਆ ਜਾ। ਤੂੰ ਉਰੇ ਕਿਆ ਕਰਦਾ? ਚੱਲ ਬਾਹਰ, ਇਹਨਾਂ ਨੂੰ ਘੁੰਮ ਲੈਣ ਦੇ ਬਾਹਰ। ਚੱਲ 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 ਬਾਹਰ ਘੁੰਮ ਤੂੰ, ਇਹਨਾਂ ਨੂੰ ਵੀ ਘੁੰਮ ਲੈਣ ਦੇ। ਚੱਲ, ਇਹ ਨਹੀਂ ਬਾਹਰ ਨਿਕਲਣ ਦਿੰਦਾ ਇਹਨਾਂ ਨੂੰ। ਲਾ ਅੰਦਰ ਕਰਕੇ ਫੇਰ ਚਲੇ ਗਏ। ਚਾਰ ਟਰਕੀ ਹਲੇ ਬਾਹਰ ਬਾਹਰ ਆਏ ਆ, ਉਹਨਾਂ ਨੂੰ ਵੀ ਟੈਨਸ਼ਨ ਹੋ ਗਈ। ਆ ਦੇਖ ਟੋਏ ਟੋਏ ਕਰਨ ਲੱਗ ਗਏ, ਲੱਭਣ ਲੱਗ ਗਏ ਦੋਵੇਂ ਆਪਣੇ ਸਾਥੀਆਂ ਨੂੰ। ਇਹਨੂੰ ਬੈਂਟਮ ਨੂੰ ਜਿਹੜਾ ਪੁਰਾਣੇ ਵਾਲਾ, ਇਹਨੂੰ ਫੜ ਕੇ ਨਾ ਉੱਧਰ ਛੱਡ ਦੇਣਾ ਜਿੱਧਰ ਸਰਪੰਚ ਆ, ਨਵਾਂ ਲਿਆਂਦਾ ਆਪਾਂ ਨੇ।
ਆ ਗਿਆ ਲੋ, ਬਥੇਰੇ ਬੱਚੇ ਤੇ ਬਣਾ ਲਏ। ਆ ਲੈ ਲੈ ਇਹਨੂੰ ਹੁਣ ਆਪਾਂ ਛੱਡ ਦਿੰਦੇ ਆ ਇੱਧਰ ਸਰਪੰਚ ਕੋਲ ਛੱਡ ਦਿੰਦੇ ਆ, ਨਵੇਂ ਕੋਲ। ਲੈ ਬਈ ਆ ਗਿਆ ਨਵਾਂ ਬੈਂਟਮ ਆਪਣਾ। ਚਲੋ ਹੁਣ ਇਹਨੂੰ ਛੱਡਦੇ ਆ। ਚੱਲ ਵੀ। ਹਲੇ ਤਾਂ ਬਾਈ ਇਹਦੀ ਕਟਾਈ ਹੋ ਰਹੀ ਆ, ਦੇਖੋ ਹਲੇ ਤਾਂ ਮੁਰਗੀਆਂ ਭਜਾ ਰਹੀਆਂ ਨੇ, ਪੁਰਾਣੀਆਂ ਮੁਰਗੀਆਂ ਨਾ ਭਜਾ ਰਹੀਆਂ, ਕਿਉਂਕਿ ਹਲੇ ਪੱਠਾ ਹੀ ਆ ਇਹ। ਹਲੇ ਨਹੀਂ ਬਾਈ ਕੰਮ ਸੈੱਟ ਆ ਰਿਹਾ, ਇੱਕ ਦੋ ਦਿਨ ਚ ਆ ਜਾਊਗਾ, ਹਲੇ ਡਰਦਾ ਹਲੇ। ਹਾਂ ਪੁਰਾਣੇ ਵਾਲਾ ਤਾਂ ਉਹ ਦੇ ਰਿਹਾ ਬਾਂਗਾ। ਆਹ ਦੇਖੋ ਸਰਪੰਚ ਆਪਣਾ ਘੁੰਮ ਰਿਹਾ, ਸਰਪੰਚਰੀ ਨਾਲ ਘੁੰਮ ਰਹੀ ਇਹਦੇ। ਚਲੋ ਹਲੇ ਤਾਂ ਹੁਣ ਇਦਾਂ ਹੀ ਚੱਲਣਾ ਬਾਈ ਦੋ ਚਾਰ ਦਿਨ, ਹੌਲੀ ਹੌਲੀ ਸੈਟਿੰਗ ਆਊਗੀ ਹਲੇ। ਹਾਂ ਮਸ਼ੀਨ ਦੇਖਣੀ ਆ, ਮਸ਼ੀਨ 'ਚ ਹਿਊਮਿਡਿਟੀ ਨਹੀਂ ਬਣ ਰਹੀ, ਪੈਂਹਠ ਪਰਸੈਂਟ ਆਪਾਂ ਨੇ ਰੱਖੀ ਹੋਈ ਆ ਤੇ ਚੌਂਹਠ ਪਰੇ ਹੈਗੀ ਆ, ਤੇ ਇਹ ਦੇਖਣੀ ਆ ਹੁਣ। ਮੈਨੂੰ ਅੱਧਾ ਘੰਟਾ ਹੋ ਗਿਆ ਉਰੇ ਆਏ ਨੂੰ, ਚੌਂਹਠ ਪਰੇ ਖੜੀ ਆ, ਦੇਖਣਾ ਪੈਣਾ। ਚਲੋ ਹੁਣ ਮਸ਼ੀਨ ਆਪਾਂ ਪਹਿਲਾਂ ਖੋਲਦੇ ਹਾਂ, ਫਿਰ ਦੇਖਦੇ ਹਾਂ ਕਿ ਕੀ ਦਿੱਕਤ ਆ ਰਹੀ ਆ। ਮਸ਼ੀਨ ਦੀ ਸੈਟਿੰਗ ਕਰੀ ਆ, ਹੁਣ ਮੈਂ ਦੇਖਦਾ ਵੀ ਕੀ ਜਾਂਦਾ, ਕਿਉਂਕਿ ਜਿਹੜੇ ਨਾ ਪਾਣੀ ਆ ਰਿਹਾ ਸੀਗਾ, ਪਾਣੀ ਆ ਸਹੀ ਨਹੀਂ ਆ ਰਿਹਾ ਮਸ਼ੀਨ ਵਿੱਚ, ਉਹ ਪੈਪ ਵਿੱਚ ਨਾ ਉਹ ਫਸ ਗਿਆ ਸੀਗਾ, ਜਿਹੜੇ ਨਾ ਬੱਚਿਆਂ ਦੇ ਇਹਨਾਂ ਦੇ ਖੰਭ ਜਿਹੇ ਹੁੰਦੇ ਲੂੰ ਜੀ, ਉਹ ਫਸ ਗਈ ਸੀਗੀ। ਚਲੋ ਹੁਣ ਮੈਂ ਦੇਖਦਾ ਵੀ ਕੀ, ਸ਼ਾਮ ਤੱਕ ਆ ਕੇ ਦੇਖਦਾ ਵੀ ਸਹੀ ਆ, ਨਹੀਂ ਤਾਂ ਫਿਰ ਪੂਰਾ ਪਾਈਪ ਆਪਾਂ ਚੇਂਜ ਕਰ ਦਾਂਗੇ। ਚਿੱਟੀ ਮੁਰਗੀ ਨੇ ਵੀ ਆਂਡਾ ਦੇ ਦਿੱਤਾ, ਆ ਚੱਕ ਲੈਂਦੇ ਆਪਾਂ। ਇਹਨਾਂ ਦਾ ਨਹੀਂ ਬਾਈ ਕੋਈ ਨਾਗਾ ਹੈਗਾ, ਇੱਕ ਉਰੇ ਦਿੰਦੀ ਆ, ਇੱਕ ਉਹ ਅੰਦਰ ਦਿੰਦੀ ਆ, ਅੰਦਰ ਖੜੀ ਹੋਣੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਚਿੱਟੀ ਮੁਰਗੀ ਨੀ ਨਾਗਾ ਮਾਰਦੀ ਹੈਗੀ ਜਮੀ ਤੇ।
ਆਹ ਖੜੀ ਆ। ਆਹ ਵਾਲਾ murga ਨਾ ਆਪਾਂ ਨੇ ਉੱਧਰ ਛੱਡ ਦੇਣਾ ਬਾਹਰ ਵੱਡੇ farm 'ਚ। ਇਹ ਜਿਹੜੀਆਂ ਨਵੀਆਂ ਮੁਰਗੀਆਂ ਅੰਡੇ ਦੇਣ ਨੂੰ ਤਿਆਰ, ਉਹਨਾਂ ਪਰ ਛੱਡ ਦੇਣਾ ਇਹ। ਔਰ ਇਹ ਨਾ ਇਹ ਸਰਪੰਚ ਨੂੰ ਤੰਗ ਕਰਦਾ, ਸਰਪੰਚ ਨੂੰ ਮਾਰਦਾ ਹੈ। ਰਾਤ ਦੇ ਮੈਂ ਬਾਹਰ ਕੱਢਿਆ ਹੋਇਆ, ਹੋਰ ਹੁਣ ਵਾ ਜਗ੍ਹਾ ਹੈ ਨਹੀਂ ਕਿਤੇ ਰੱਖਣੇ ਨੂੰ। ਹੁਣ ਮੈਂ ਦੇਖਦਾ ਸ਼ਾਮ ਨੂੰ ਜਦੋਂ ਦਾਣਾ ਪਾਉਣ ਜਾਊਂਗਾ ਨਾ, ਉਹਨੂੰ ਬਾਹਰ ਇੱਥੇ ਛੱਡਿਆ ਆਉਣਾ, ਮੁਰਗੀਆਂ ਮੈਂ ਛੱਡ ਦਾਂਗੇ ਨਾਲੇ। ਲਓ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।